ਆਪਾਰਸ ਦੇ ਲਈ ਕਿ ਆਏ ਸੀਗੇ ਸੁੱਕਾ ਰਾਸ਼ਨ ਤੇ ਪਾਣੀ ਤੇ ਤੂੜੀ ਜਿੱਧਰ ਆਪਣੇ ਹੜਾ ਆ ਯਾ ਰਮਦਾਸ ਵਾਲੀ ਸਾਈਡ ਆਏ ਹੋਏ ਸੀ ਤੇ ਸਾਡੇ ਨਾਲ ਇੱਕ ਚਮਤਕਾਰ ਹੋਇਆ ਜੋ ਆਪਾਂ ਸੋਨੂੰ ਵੀ ਦਿਖਾਉਣੇ ਆ ਸੜਕ ਤੇ ਪਾਣੀ ਜ਼ਿਆਦਾ ਸੀ ਤੇ ਸਾਨੂੰ ਸੜਕ ਦਾ ਪਤਾ ਨਹੀਂ ਲੱਗਦਾ ਸੀਗਾ ਕਿਉਂਕਿ 3-3 ਫੁੱਟ ਪਾਣੀ ਸੀਗਾ 4-4 ਫੁੱਟ ਵੀ ਸੀ ਕਿਤੇ-ਕਿਤੇ 5-5 ਫੁੱਟ ਵੀ ਸੀ ਸਾਨੂੰ ਪ੍ਰਮਾਤਮਾ ਨੇ ਇੱਕ ਚਮਤਕਾਰ ਕੀਤਾ ਵੀ ਸਾਨੂੰ ਰਸਤਾ ਦਿਖਾਉਣ ਲਈ ਉਹਨੇ ਇੱਕ ਦਰवेश ਨੂੰ ਭੇਜਿਆ ਉਹ ਦੇਖੋ ਵੀਡੀਓ ਜੀ ਤੁਸੀਂ ਦੇਖ ਸਕਦੇ ਸਾਡੇ ਅੱਗੇ ਜਾ ਰਿਹਾ ਉਹ ਦਰवेश ਚਿੱਟੇ ਰੰਗ ਦਾ ਉਹਨੇ ਸਾਨੂੰ 10 ਤੋਂ 12 ਕਿਲੋਮੀਟਰ ਰਸਤਾ ਦਿਖਾਇਆ ਇਹ ਇੱਕ ਚਮਤਕਾਰ ਵਾਲੀ ਇਹਦੀ ਇੱਕ ਹੋਰ ਗੱਲ ਆ ਵੀ ਅਸੀਂ ਜਦੋਂ ਇਹ ਸਾਨੂੰ ਮਿਲਿਆ ਇਹ ਸਾਨੂੰ ਤਿੰਨ ਪਿੰਡ ਪਹਿਲਾਂ ਮਿਲਿਆ ਤਿੰਨ ਪਿੰਡ ਜਿੱਦੋਂ ਬਾਅਦ ਤਿੰਨ ਪਿੰਡਾਂ 'ਚ ਅਸੀਂ ਹੋਰ ਰਾਸ਼ਨ ਵੰਡਿਆ ਜਦੋਂ ਅਸੀਂ ਪਿੰਡ 'ਚ ਵੜ ਜਾਂਦੇ ਸੀਗੇ ਇਹ ਉੱਥੇ ਖੜ ਜਾਂਦਾ ਸੀ ਜਾ ਕੇ ਸਾਥੋਂ 2-300 ਮੀਟਰ ਅੱਗੇ ਜਾ ਕੇ ਖੜਦਾ ਸੀਗਾ ਇਹ ਤੇ ਜਦੋਂ ਅਸੀਂ ਇਹਨੂੰ ਪਤਾ ਲੱਗ ਜਾਂਦਾ ਸੀਗਾ ਵੀ ਹੁਣ ਇਹ ਤੁਰ ਪਏ ਇਹ ਵੀ ਫਿਰ ਸਾਨੂੰ ਅੱਗੇ-ਅੱਗੇ ਚੱਲ-ਚੱਲ ਕੇ ਰਸਤਾ ਦਿਖਾਈਗਾ ਤੁਸੀਂ ਦੇਖਿਓ ਚਲੋ ਇਧਰ ਇਹਦਾ ਮੋੜ ਮੁੜਿਆ ਇਹਨੇ ਸਾਨੂੰ ਸਾਰਾ ਕੱਲਾ-ਕੱਲਾ ਰਸਤਾ ਨਹੀਂ ਦਿਖਾਇਆ ਤਿੰਨ ਤੋਂ ਚਾਰ ਪਿੰਡ ਇਹ ਨਹੀਂ ਦਿਖਾਇਆ ਉਹ ਦੇਖੋ ਹੁਣ ਖੜ ਗਿਆ ਖੜ ਗਿਆ ਜਦੋਂ ਨੂੰ ਪਤਾ ਵੀ ਅਸੀਂ ਮੋੜ ਮੁੜਾਂਗੇ ਫੇਰ ਉਹ ਤੁਰੂਗਾ ਸਾਨੂੰ ਦੇਖ ਕੇ ਵੀ ਹੁਣ ਇਹ ਗਾਂ ਨਾਲ ਫਿਰ ਆ ਦੇਖੋ ਇਹ ਰਾਤ ਨੂੰ ਸਾਨੂੰ ਇਹਨੇ ਰਮਦਾਸ ਵਾਲੀ ਰੋਡ ਚੜਾ ਕੇ ਇੱਥੇ ਪਾਣੀ ਜਾਦੇ ਆ ਗਿਆ ਫਿਰ ਸਾਡੇ ਸਿੰਘਾਂ ਨੇ ਇਹਨੂੰ ਚੱਕ ਕੇ ਟਰਾਲੀ ਜਿਹੜਾ ਖਿਲਿਆ ਤੇ ਅਸੀਂ ਜਦੋਂ ਬਾਬਾ ਬੁੱਢਾ ਸਾਹਿਬ ਦੀਆਂ ਸਵਾਦਾ ਵਾਲੇ ਗੁਰੂ ਘਰ ਰੋਕੇ ਉੱਥੇ ਆਪੇ ਜਾ ਕੇ ਉਤਰ ਗਿਆ ਤੇ ਵੀ ਰੱਬ ਕਿਸੇ ਵੀ ਰੂਪ ਚ ਆ ਸਕਦਾ ਹੈ